ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਤੇ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਦੇ 72ਵੇਂ ਪ੍ਰਕਾਸ਼ ਦਿਵਸ ਦੀਆਂ ਅਸੀਂ ਸਭ ਨੂੰ ਮੁਬਾਰਕਬਾਦ ਦਿੰਦੇ ਹਾਂ। ਔਰ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਕਵਾਂਗਾ ਕਿ ਤਿੰਨ ਚਾਰ ਬੱਚੇ ਜਿਨ੍ਹਾਂ ਨੇ ਇੱਕ ਨਵੀਂ ਗੱਡੀ ਕਢਵਾਈ ਹੁੰਦੀ, ਕਿਸੇ ਆਪਣੇ ਗੁਰੂ ਨੂੰ ਮੰਨਦੇ ਨੇ। ਉਹ ਗੁਰੂ ਦੇ ਕੋਲ ਚਲੇ ਜਾਂਦੇ ਆ, ਲੇਕਿਨ ਗੁਰੂ ਜੀ ਕਹਿੰਦੇ ਵੀ ਇਹ ਵਾਲੀ ਜਿਹੜੀ ਗੱਡੀ ਨਾ ਸਾਨੂੰ ਤੁਸੀਂ ਇੱਥੇ ਦੇ ਜਾਓ। ਗੁਰੂ ਜੀ ਕੀ ਕਰਦੇ ਨੇ, ਕਰੇਨ ਲੈ ਕੇ ਉਸ ਨੂੰ ਗੱਡੀ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਪੁੱਠੀ ਲਮਕਾ ਦਿੰਦੇ ਨੇ। ਚੇਲੇ ਜਾਂਦੇ ਨੇ, ਉਸ ਤੋਂ ਬਾਅਦ ਤਿੰਨ ਚਾਰ ਵਾਰ ਕਹਿੰਦੇ, ਗੁਰੂ ਜੀ ਤੁਸੀਂ ਗੱਡੀ ਤੇ ਚਲਾਉਂਦੇ ਨਹੀਂਗੇ, ਲੇਕਿਨ ਗੱਡੀ ਤੁਸੀਂ ਪੁੱਠੀ ਟੰਗ ਛੱਡੀ ਹੈ, ਗੱਡੀ ਤੁਸੀਂ ਸਾਨੂੰ ਵਾਪਸ ਕਰ ਦਿਓ। ਗੁਰੂ ਜੀ ਕਹਿੰਦੇ, ਤੁਹਾਡੀ ਆਪਣੀ ਅਮਾਨਤ, ਤੁਸੀਂ ਗੱਡੀ ਲੈ ਕੇ ਜਾ ਸਕਦੇ ਜੇ। ਰਸਤੇ ਦੇ ਵਿੱਚ ਤਿੰਨ ਚਾਰ ਮਿੱਤਰ ਹੁੰਦੇ ਨੇ, ਉਹਨਾਂ ਦਾ ਐਕਸੀਡੈਂਟ ਹੋ ਜਾਂਦਾ, ਤਿੰਨੇ ਚਾਰੇ ਜਾਣੇ ਮਰ ਜਾਂਦੇ ਨੇ। ਪਰਿਵਾਰ ਇਕੱਠਾ ਹੁੰਦਾ, ਪਰਿਵਾਰ ਕਹਿੰਦਾ, ਗੁਰੂ ਜੀ ਤੁਸੀਂ ਤੇ ਜਾਨੋ ਜਾਨ ਸੋ, ਤੁਸੀਂ ਬੱਚਿਆਂ ਨੂੰ ਕਿਉਂ ਨਹੀਂ ਰੋਕਿਆ? ਉਹਨਾਂ ਨੇ ਆਖਿਆ, ਗੁਰੂ ਜੀ ਨੇ ਕਿਹਾ ਵੀ ਇਹ ਉਹਨਾਂ ਦੀ ਅਮਾਨਤ ਸੀਗੀ, ਲੇਕਿਨ ਅਸੀਂ ਇਹਨਾਂ ਨੂੰ ਗੱਡੀ ਵਾਪਸ ਦੇ ਦਿੱਤੀ। ਉਸ ਤੋਂ ਬਾਅਦ ਕੀ ਹੁੰਦਾ ਹੈ? ਮੇਰਾ ਕਹਿਣ ਦਾ ਭਾਵ ਇਹ ਆ, ਅਸੀਂ ਗੁਰੂ ਨੂੰ ਤਾਂ ਮੰਨਦੇ ਆ, ਲੇਕਿਨ ਗੁਰੂ ਦੀ ਨਹੀਂ ਮੰਨਦੇ। ਸਾਡੀ ਇਹੋ ਹੀ ਇੱਕ ਤਰਾਸਦੀ ਏ। ਅਸੀਂ ਉਹ ਸਮਾਂ ਵੇਖਦੇ ਹਾਂ ਜੋ ਸਾਡੇ ਸਾਹਮਣੇ ਹੁੰਦਾ, ਲੇਕਿਨ ਗੁਰੂ ਦੇ ਕੋਲ ਉਹ ਤੀਸਰੀ ਅੱਖ ਹੁੰਦੀ ਹੈ ਜਿਹੜਾ ਕਿ ਆਉਣ ਵਾਲਾ ਚੰਗਾ ਤੇ ਮਾੜਾ ਸਮਾਂ ਸਾਡਾ ਵੇਖਦੇ ਨੇ। ਔਰ ਅੱਜ ਜਿਹੜਾ ਸਾਡਾ ਇੱਥੇ ਵੀਡੀਓ ਬਣਾਉਣ ਦਾ ਮਕਸਦ ਹੈ ਸਾਥੀਓ, ਅੱਜ ਦਾ ਪਰਿਆਵਰਨ ਜਿਹੜਾ ਸਭ ਤੋਂ ਵੱਡਾ ਦੁਸ਼ਟ ਹੋ ਚੁੱਕਾ ਹੈ। ਸਾਡਾ ਖਾਣ ਪਾਣ ਹੀ ਸਭ ਤੋਂ ਪਹਿਲਾਂ ਚੰਗਾ ਨਹੀਂ ਹੈਗਾ। ਸਾਡੇ ਛੋਟੇ ਛੋਟੇ ਬੱਚਿਆਂ ਨੂੰ ਚਸ਼ਮੇ ਲੱਗ ਚੁੱਕੇ ਨੇ। ਇਹੋ ਜਿਹੀਆਂ ਬਿਮਾਰੀਆਂ ਸਾਡੇ ਭਾਰਤ ਦੇਸ਼ ਦੇ ਵਿੱਚ ਆ ਚੁੱਕੀਆਂ ਨੇ ਕਿ ਜਿਨ੍ਹਾਂ ਦਾ ਅੱਜ ਤੱਕ ਨਾਮ ਤੇ ਨਾਮ ਦੇ ਪਤਾ ਚੱਲ ਸਕਿਆ ਤੇ ਉਪਾਅ ਤੇ ਬੜੀ ਵੱਡੀ ਦੂਰ ਦੀ ਗੱਲ ਏ। ਸਾਡੇ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੜ੍ਹਨ ਚਲੇ ਗਏ। ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ ਏ। ਅਸੀਂ ਕਿਤੇ ਬਾਹਰ ਚੱਲ ਕੇ ਜਾਂਦੇ ਹਾਂ, ਕਿਤੇ ਸਾਨੂੰ ਇਹਨਾਂ ਚੀਜ਼ਾਂ ਦੀ ਵਰਤੋਂ ਵੀ ਕਰਨੀ ਪੈ ਸਕਦੀ ਏ ਔਰ ਪੈਂਦੀ ਵੀ ਹੈਗੀ ਏ। ਆਉਣ ਵਾਲਾ ਜਿਹੜਾ ਯੂਥ ਏ, ਉਹ ਇਸ ਚੀਜ਼ ਨੂੰ ਜਿਹੜਾ ਫੇਸ ਕਰਦਾ ਵੀ ਹੈਗਾ। ਲੇਕਿਨ ਸਾਥੀਓ, ਅਸੀਂ ਆਪਣੇ ਵਿਰਸੇ ਨੂੰ ਭੁੱਲ ਗਏ, ਆਪਣੀ ਵਿਰਾਸਤ ਨੂੰ ਭੁੱਲ ਗਏ। ਸਿਆਣੇ ਕਹਿੰਦੇ ਨੇ, ਅਕਸਰ ਉਹ ਵਾਲੀਆਂ ਕੌਮਾਂ ਖਤਮ ਹੋ ਜਾਂਦੀਆਂ ਨੇ ਜਿਹੜਾ ਕਿ ਆਪਣੀ ਵਿਰਾਸਤ ਭੁੱਲ ਜਾਂਦੀਆਂ ਨੇ, ਆਪਣੇ ਜਜ਼ਬੇ ਨੂੰ ਭੁੱਲ ਜਾਂਦੀਆਂ ਨੇ। ਔਰ ਅੱਜ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਦੇ ਪ੍ਰਕਾਸ਼ ਦਿਵਸ ਦੇ ਪਵਿੱਤਰ ਦਿਹਾੜੇ ਦੇ ਉੱਤੇ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਪਿੱਛੇ ਦੇਖ ਸਕਦੇ ਜੇ ਸਾਡੀਆਂ ਮਾਤਾਵਾਂ, ਭੈਣਾਂ ਔਰ ਬੱਚੇ ਕਿਸ ਚੀਜ਼ ਨੂੰ ਜਿਹੜਾ ਕਿ ਇੱਕ ਮੋਟੀਵੇਸ਼ਨ ਦੇ ਰਹੇ ਨੇ। ਹਰੇ ਹਰੇ ਪੌਦੇ ਫੜੇ ਹੋਏ ਨੇ ਔਰ ਨਾਲ ਤੁਸੀਂ ਦੇਖ ਸਕਦੇ ਜੇ ਇੱਕ ਲਿਟਰੇਚਰ ਫੜਿਆ ਹੋਇਆ ਜਿਹੜਾ ਕਿ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਨੇ ਖੁਦ ਤਿਆਰ ਕੀਤਾ ਔਰ ਉਹਨਾਂ ਦੇ ਜਿਹੜੇ ਮੁਖਾਰਬਿੰਦ ਦੇ ਵਿੱਚੋਂ ਸ਼ਬਦ ਨਿਕਲੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਕਿ ਜਿਹੜੀ ਕਿ ਪੰਜਾਬੀ ਦੀ ਵਰਤੋਂ, ਜਿਹੜੀ ਸਾਡੀ ਮਾਂ ਬੋਲੀ ਗੁਰਮੁਖੀ 35 ਅੱਖਰਾਂ ਦੀ, ਇਸ ਦੀ ਵਰਤੋਂ ਛੱਡ ਕੇ ਅਸੀਂ ਵਿਦੇਸ਼ੀ ਬੋਲੀ ਨੂੰ ਬੋਲ ਰਹੇ ਹਾਂ, ਉਸ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ। ਤੇ ਸਾਥੀਓ, ਜੇ ਅਸੀਂ ਆਪਣੀ ਪੰਜਾਬੀ ਬੋਲੀ ਦੇ ਨਾਲੋਂ ਟੁੱਟ ਗਏ ਤੇ ਅਸੀਂ ਖਤਮ ਹੋ ਜਾਵਾਂਗੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਭਾਰਤ ਦੇ ਵਿੱਚ ਵੀ ਲਗਭਗ 197 ਇਹੋ ਜਿਹੀਆਂ ਬੋਲੀਆਂ ਨੇ ਜਿਹੜੀਆਂ ਕਿ ਲੁਪਤ ਹੋਣ ਜਾ ਰਹੀਆਂ, ਜਿਨ੍ਹਾਂ ਦਾ ਕੋਈ ਨਾਮ ਹੀ ਨਹੀਂ ਹੈਗਾ। ਆਈਆਂ ਹੋਈਆਂ ਮਾਤਾਵਾਂ ਭੈਣਾਂ ਦੇ ਨਾਲ, ਬੱਚਿਆਂ ਦੇ ਨਾਲ ਵੀ ਕਰਾਂਗੇ ਗੱਲਬਾਤ ਕਿ ਅੱਜ ਜੋ ਸ਼੍ਰੀ ਸਤਿਗੁਰੂ ਦਲੀਪ ਸਿੰਘ ਦੇ ਪ੍ਰਕਾਸ਼ ਦਿਵਸ ਦੇ ਉੱਪਰ ਆਏ ਸੀਗੇ, ਇਹਨਾਂ ਨੇ ਇੱਥੋਂ ਕੀ ਸਿੱਖਿਆ। ਸਿਰਫ ਇੱਕ ਆਉਣਾ ਹੀ ਇਹਨਾਂ ਦਾ ਤੈਅ ਸੀਗਾ ਇੱਥੇ। ਆਉਣ ਤੋਂ ਬਾਅਦ ਇਹਨਾਂ ਨੇ ਆਪਣੇ ਜੀਵਨ ਦੇ ਵਿੱਚ ਕਿਸ ਕਿਸ ਚੀਜ਼ ਦੀ ਧਾਰਨਾ ਕੀਤੀ, ਕਿਸ ਚੀਜ਼ ਦੇ ਉੱਤੇ ਇਹਨਾਂ ਨੇ ਇੰਪਲੀਮੈਂਟ ਕੀਤਾ ਔਰ ਕਿਹੜੇ ਕਿਹੜੇ ਸ਼ਬਦ ਇਹ ਆਪਣੀ ਰੂਹ ਦੇ ਨਾਲ ਗ੍ਰਹਿਣ ਕਰਕੇ ਚੱਲੇ ਕਿ ਜਿਹੜੇ ਆਪਣੇ ਜੀਵਨ ਦੇ ਵਿੱਚ ਧਾਰ ਕੇ ਚੱਲੇ ਨੇ। ਤੇ ਸਾਥੀਓ, ਜ਼ਿਆਦਾ ਸਮਾਂ ਨਹੀਂ ਲਵਾਂਗਾ ਮੈਂ, ਕਿਉਂਕਿ ਸੰਗਤਾਂ ਵੀ ਕਾਫੀ ਸਮੇਂ ਲੰਮੇ ਤੋਂ ਸੁਬਾਹ ਦੀ ਆਣ ਕੇ ਇੱਥੇ ਬੈਠੀਆਂ ਹੋਈਆਂ ਨੇ, ਘਰ ਜਾ ਕੇ ਇਹਨਾਂ ਵੀ ਆਪਣੇ ਕੰਮਕਾਰ ਕਰਨੇ ਨੇ। ਤੇ ਸਾਥੀਓ, ਸਭ ਤੋਂ ਪਹਿਲਾਂ ਤੇ ਜਿਹੜਾ ਮੈਂ ਕਹਿਣਾ ਚਾਹੁੰਦਾ ਵਾਂ ਕਿ ਸਾਡੀ ਪੰਜਾਬੀ ਬੋਲੀ ਜਿਹੜੀ ਘਰਾਂ ਦੇ ਵਿੱਚ ਆਮ ਸ਼ਬਦ ਬੋਲਦੇ ਆ, ਤੁਹਾਨੂੰ ਪਤਾ ਅੱਜ ਕੱਲ੍ਹ ਮਾਡਰਨ ਜ਼ਮਾਨਾ ਔਰ ਮਾਡਰਨ ਜ਼ਮਾਨਾ ਕਿਤੇ ਨਾ ਕਿਤੇ ਸਾਡੇ ਭਵਿੱਖ ਨੂੰ ਖਤਮ ਵੀ ਕਰ ਰਿਹਾ। ਮਾਡਰਨ ਜ਼ਮਾਨਾ, ਅਸੀਂ ਘਰ ਦੇ ਵਿੱਚ ਭਰਾ ਨੂੰ brother, mom, sister, brother in law, sister in law, ਅਨੇਕਾਂ ਸ਼ਬਦ ਅਸੀਂ ਯੂਜ਼ ਕਰਦੇ ਹਾਂ ਕਿ ਜਿਨ੍ਹਾਂ ਦੀ ਵਰਤੋਂ ਅਸੀਂ ਪੰਜਾਬੀ ਬੋਲੀ ਨੂੰ ਭੁੱਲ ਕੇ ਹੋਰ ਕਰਦੇ ਹਾਂ। ਤੇ ਸਾਥੀ, ਹੁਣ ਕਰਾਂਗੇ ਗੱਲਬਾਤ ਇਹਨਾਂ ਬੱਚਿਆਂ ਦੇ ਨਾਲ ਜਿਨ੍ਹਾਂ ਨੇ ਸਾਨੂੰ ਪੰਜਾਬੀ ਬੋਲੀ ਬਾਰੇ ਕੁਝ ਦੱਸਣਗੇ ਕਿ ਪੰਜਾਬੀ ਬੋਲੀ ਜਿਹੜੀ ਸਾਡੀ ਮਾਂ ਬੋਲੀ ਹੈ, ਇਹਦੀ ਘਰ ਦੇ ਵਿੱਚ ਵਰਤੋਂ ਕਿਉਂ ਕਰਨੀ ਚਾਹੀਦੀ ਹੈ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ। ਸਭ ਤੋਂ ਪਹਿਲਾਂ ਤੇ ਵੀਰ ਜੀ, ਤੁਹਾਨੂੰ ਸ਼੍ਰੀ ਸਤਿਗੁਰੂ ਦਲੀਪ ਸਿੰਘ ਜੀ ਦੇ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਔਰ ਜੋ ਤੁਸੀਂ ਹੱਥ ਦੇ ਵਿੱਚ ਲਿਟਰੇਚਰ ਫੜਿਆ ਹੋਇਆ, ਥੋੜ੍ਹਾ ਜਿਹਾ ਇਸ ਬਾਰੇ ਸੰਗਤਾਂ ਨੂੰ ਦਿਸ਼ਾ ਨਿਰਦੇਸ਼ ਕਰੋ ਕਿ ਪੰਜਾਬੀ ਬੋਲੀ ਜਿਹੜੀ ਏ ਇਹ ਕਿਉਂ ਬੋਲਣੀ ਚਾਹੀਦੀ ਏ, ਇਹਦਾ ਸਾਡੇ ਜੀਵਨ ਦੇ ਵਿੱਚ ਕੀ ਧਾਰਨਾ ਹੈ, ਤੇ ਥੋੜ੍ਹਾ ਜਿਹਾ ਸਾਨੂੰ ਇਸ ਚੀਜ਼ ਨੂੰ ਇੰਪਲੀਮੈਂਟ ਕਰਕੇ ਵਿਸਤਾਰ ਬਾਰੇ ਦੱਸੋ ਜੀ।
ਜੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇ ਸਤਿਗੁਰੂ ਦਲੀਪ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬੇਅੰਤ ਵਧਾਈਆਂ ਸਾਰਿਆਂ ਨੂੰ। ਸਤਿਗੁਰੂ ਦਲੀਪ ਸਿੰਘ ਜੀ ਨੇ ਹੁਕਮ ਕੀਤਾ ਹੈ ਕਿ ਸਾਨੂੰ ਆਪਣੇ ਰੋਜ਼ਾਨਾ ਬੋਲਚਾਲ ਦੇ ਵਿੱਚ ਪੰਜਾਬੀ ਜਾਂ ਭਾਰਤੀ ਭਾਸ਼ਾ ਦੀ ਵਰਤੋਂ ਕਰਨੀ ਚਾਹੀਦੀ ਹੈ। ਪੰਜਾਬੀ ਸਾਡੀ ਮਾਂ ਬੋਲੀ ਹੈ। ਮਾਂ ਬੋਲੀ ਉਹ ਜੋ ਬੱਚਾ ਆਪਣੀ ਮਾਂ ਤੋਂ ਸਿੱਖਦਾ ਹੈ। ਅੱਜ ਦੇ ਸਮੇਂ ਦੇ ਵਿੱਚ ਤੇ ਬੱਚੇ ਐਪਲ ਤੋਂ ਸ਼ੁਰੂ ਹੁੰਦੇ ਨੇ, ਜਦ ਕਿ ਲੋੜ ਹੈ ਕਿ ਸਾਨੂੰ ਬੱਚਿਆਂ ਨੂੰ ਆਪਣੀ ਪੰਜਾਬੀ ਮਾਂ ਬੋਲੀ ਸਿਖਾਉਣੀ ਚਾਹੀਦੀ ਹੈ, ਕਿਉਂਕਿ ਮਾਂ ਬੋਲੀ ਹੀ ਸਾਡੇ ਸੱਭਿਆਚਾਰ ਨੂੰ ਦਰਸਾਉਂਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਜਿਹੜੀ ਭਾਸ਼ਾ ਕੁਝ 50 ਵਰ੍ਹਿਆਂ ਤੱਕ ਨਹੀਂ ਬੋਲੀ ਜਾਂਦੀ, ਉਹ ਵਿਲੁਪਤ ਹੋ ਜਾਂਦੀ ਤੇ ਅੱਗੇ ਆਉਣ ਵਾਲੇ 100 ਸਾਲਾਂ ਦੇ ਵਿੱਚ ਵੀ ਉਹ ਭਾਸ਼ਾ ਦਾ ਵਿਲੁਪਤ ਹੋ ਜਾਂਦੀ ਹੈ। ਸਾਨੂੰ ਇਹ ਚੀਜ਼ ਸਮਝਣ ਦੀ ਲੋੜ ਹੈ ਕਿ ਸਾਨੂੰ ਆਪਣੀ ਪੰਜਾਬੀ ਮਾਂ ਬੋਲੀ ਨੂੰ ਕਿਵੇਂ ਬਚਾਉਣਾ ਹੈ। ਸਾਡੇ ਬੱਚੇ ਹੀ ਸਾਡਾ ਆਉਣ ਵਾਲਾ ਭਵਿੱਖ ਹੈ। ਸਾਨੂੰ ਆਪਣੇ ਬੱਚਿਆਂ ਨੂੰ ਮਾਂ ਬੋਲੀ ਸਿਖਾਉਣੀ ਹੈ, ਪੰਜਾਬੀ ਮਾਂ ਬੋਲੀ ਸਿਖਾਉਣੀ ਹੈ। ਸਤਿਗੁਰੂ ਦਲੀਪ ਸਿੰਘ ਜੀ ਹੁਕਮ ਕਰਦੇ ਨੇ ਕਿ ਸਾਨੂੰ ਆਪਣੇ ਰੋਜ਼ਾਨਾ ਦੇ ਬੋਲਚਾਲ ਦੇ ਵਿੱਚ ਆਪਣੇ ਬੱਚਿਆਂ ਨੂੰ, ਕਿਉਂਕਿ ਸਾਡੇ ਬੱਚੇ ਸਾਡੇ ਤੋਂ ਹੀ ਸਿੱਖਦੇ ਨੇ, ਸਭ ਤੋਂ ਪਹਿਲਾਂ ਇਹ ਚੀਜ਼ ਸਾਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਆਪਣੇ ਰੋਜ਼ਾਨਾ ਦੇ ਜੀਵਨ ਦੇ ਵਿੱਚ ਕੁਝ ਅੰਗਰੇਜ਼ੀ ਦੇ ਸ਼ਬਦਾਂ ਨੂੰ ਤਿਆਗ ਕੇ ਪੰਜਾਬੀ ਦੇ ਸ਼ਬਦਾਂ ਦੀ ਵਰਤੋਂ ਕਰੀਏ। ਅਸੀਂ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਅਜਿਹੇ ਕਈ ਸ਼ਬਦ ਵਰਤਦੇ ਹਾਂ, ਜਿਵੇਂ ਅਸੀਂ ਹਸਬੈਂਡ ਸ਼ਬਦ ਕਹਿ ਦਿੰਦੇ ਹਾਂ। ਪਤੀ ਪਤਨੀ ਅਕਸਰ ਹਸਬੈਂਡ ਜਾਂ ਵਾਈਫ ਸ਼ਬਦ ਦੀ ਵਰਤੋਂ ਕਰਦੇ ਹਨ। ਸਾਨੂੰ ਉਹ ਸ਼ਬਦ ਦੀ ਜਗ੍ਹਾ ਪਤੀ ਪਤਨੀ ਸ਼ਬਦ ਵਰਤਣਾ ਚਾਹੀਦਾ ਹੈ, ਕਿਉਂਕਿ ਸਾਡੇ ਬੱਚੇ ਸਾਡੇ ਤੋਂ ਹੀ ਸਿੱਖਦੇ ਨੇ। ਅਸੀਂ ਬਰਥਡੇ ਸ਼ਬਦ ਦਾ ਇਸਤੇਮਾਲ ਕਰਦੇ ਹਾਂ, ਉਸ ਦੀ ਜਗ੍ਹਾ ਸਾਨੂੰ ਜਨਮ ਦਿਨ ਸ਼ਬਦ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਅਜਿਹੇ ਕਈ ਸ਼ਬਦ ਨੇ ਜੋ ਅਸੀਂ ਅੰਗਰੇਜ਼ੀ ਭਾਸ਼ਾ ਤੋਂ ਸਿੱਖ ਕੇ ਉਹ ਸ਼ਬਦ ਵਰਤਦੇ ਹਾਂ, ਪਰ ਹਾਂ, ਸਾਨੂੰ ਪੰਜਾਬੀ ਮਾਂ ਬੋਲੀ ਦੇ ਸ਼ਬਦ ਵਰਤਣੇ ਚਾਹੀਦੇ ਹਨ। ਸੋ ਸਾਨੂੰ ਇਹ ਚੀਜ਼ ਸੰਕਲਪ ਕਰਨ ਦੀ ਲੋੜ ਹੈ ਇਸ ਚੀਜ਼ ਦਾ ਕਿ ਅਸੀਂ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਨਾ ਬੋਲ ਕੇ ਆਪਣੀ ਮਾਂ ਬੋਲੀ ਪੰਜਾਬੀ ਭਾਸ਼ਾ ਦੇ ਸ਼ਬਦ ਚੁਣ ਕੇ ਅਤੇ ਆਪਣੇ ਬੱਚਿਆਂ ਨੂੰ ਵੀ ਉਹ ਸ਼ਬਦ ਅਤੇ ਪੰਜਾਬੀ ਮਾਂ ਬੋਲੀ ਸਿਖਾਈਏ। ਸੋ ਸਤਿਗੁਰੂ ਦਲੀਪ ਸਿੰਘ ਜੀ ਦਾ ਇਹ ਹੁਕਮ ਹੈ ਕਿ ਸਾਧ ਸੰਗਤ ਪੰਜਾਬੀ ਆਪਣੀ ਮਾਂ ਬੋਲੀ ਨੂੰ ਅਪਣਾਉਣ, ਆਪਣੀ ਮਾਂ ਬੋਲੀ ਦੀ ਘਰੇ ਵਰਤੋਂ ਕਰਨ ਅਤੇ ਆਪਣੇ ਬੱਚਿਆਂ ਨੂੰ ਵੀ ਆਪਣੀ ਪੰਜਾਬੀ ਮਾਂ ਬੋਲੀ ਸਿਖਾਉਣ, ਤਾਂ ਕਿ ਅਸੀਂ ਆਪਣੀ ਪੰਜਾਬੀ ਮਾਂ ਬੋਲੀ, ਪੰਜਾਬੀ ਸੱਭਿਆਚਾਰ ਨੂੰ ਬਚਾ ਸਕੀਏ ਅਤੇ ਅਜਿਹੀਆਂ ਕਈ ਭਾਸ਼ਾਵਾਂ ਵਾਂਗ ਇਸ ਨੂੰ ਵਿਲੁਪਤ ਹੋਣ ਤੋਂ ਬਚਾ ਸਕੀਏ।
ਭੈਣ ਜੀ, ਜਿਵੇਂ ਗੱਲ ਕੀਤੀ ਕਿ ਸਾਨੂੰ ਪੰਜਾਬੀ ਭਾਸ਼ਾ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਯੂਜ਼ ਕਰਨੀ ਵੀ ਚਾਹੀਦੀ ਹੈ, ਲੇਕਿਨ ਅਸੀਂ ਆਪਣੇ ਬੱਚਿਆਂ ਨੂੰ ਕੀ ਕਰ ਰਹੇ ਹਾਂ? ਕਨਵੈਂਟ ਸਕੂਲਾਂ ਦੇ ਅੰਦਰ, ਇੰਗਲਿਸ਼ ਮੀਡੀਅਮ ਸਕੂਲ ਦੇ ਅੰਦਰ ਐਡਮਿਸ਼ਨ ਕਰਵਾਉਂਦੇ ਹਾਂ ਮਹਿੰਗੇ ਮਹਿੰਗੇ ਸਕੂਲਾਂ ਦੇ ਅੰਦਰ। ਅਗਰ ਸਾਡਾ ਬੱਚਾ ਘਰ ਆਣ ਕੇ ਪੰਜਾਬੀ ਜਾਂ ਹਿੰਦੀ ਭਾਸ਼ਾ ਦੇ ਇਸਤੇਮਾਲ ਕਰਦਾ ਤੇ ਅਸੀਂ ਉਹਨੂੰ ਕਹਿੰਦੇ ਹਾਂ, ਤੁਸੀਂ ਸਕੂਲ ਦੇ ਵਿੱਚ ਕੀ ਸਿੱਖਣ ਜਾਂਦੇ ਜੇ? ਟੀਚਰਾਂ ਵੱਲੋਂ ਵੀ ਇਹ ਚੀਜ਼ਾਂ ਬੱਚੇ ਨੂੰ ਸਿੱਖਣ ਨੂੰ ਮਿਲਦੀਆਂ ਨੇ ਕਿ ਤੁਸੀਂ ਇੰਗਲਿਸ਼ ਹੀ ਯੂਜ਼ ਕਰੋ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਲਈ ਮੈਂ ਇਸ ਵਿਸ਼ੇ 'ਤੇ ਇਹ ਕਹਿਣਾ ਚਾਹੁੰਦੀ ਹਾਂ ਕਿ ਸਭ ਤੋਂ ਪਹਿਲਾਂ ਮਾਤਾ ਪਿਤਾ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਕਿ ਸਾਡੇ ਬੱਚੇ ਮਾਤਰ ਭਾਸ਼ਾ ਆਪਣੀ ਪੰਜਾਬੀ ਮਾਂ ਬੋਲੀ ਨੂੰ ਹੀ ਮੁੱਖ ਰੱਖਣ। ਜੇ ਅਗਰ ਅਸੀਂ ਹੀ ਮਾਤਾ ਪਿਤਾ ਨੇ ਜੋ ਘਰ ਦਾ ਮਾਹੌਲ ਹੀ ਉਹਨਾਂ ਨੂੰ ਪੰਜਾਬੀ ਵਿੱਚ ਦਿੱਤਾ ਜਾਵੇਗਾ, ਤਾਂ ਉਹ ਬੱਚਾ ਜ਼ਰੂਰ ਪੰਜਾਬੀ ਨਾਲ ਜੁੜਿਆ ਰਹੇਗਾ। ਜਿਵੇਂ ਹੁਣ ਬੱਚਾ ਛੋਟਾ ਜਿਹਾ, ਉਹਨੂੰ ਜਦੋਂ ਬੋਲਣਾ ਸਿੱਖਦਾ, ਆਪਾਂ ਉਹਨੂੰ ਸ਼ੁਰੂ ਤੋਂ ਹੀ ਇੰਗਲਿਸ਼ ਦੇ ਵਰਡ ਮਾਤਾ ਪਿਤਾ ਹੀ ਸਿਖਾਉਂਦੇ ਨੇ ਵੀ ਮੰਮੀ, ਡੈਡੀ, ਬਰਥਡੇ ਆ ਗਿਆ। ਇਹਨਾਂ ਚੀਜ਼ਾਂ ਨੂੰ ਅਗਰ ਇਹਨਾਂ ਵਰਡਸ ਨੂੰ ਅਗਰ ਪੰਜਾਬੀ ਵਿੱਚ ਬੋਲਿਆ ਜਾਵੇਗਾ, ਸ਼ਬਦਾਂ ਨੂੰ ਪੰਜਾਬੀ 'ਚ ਹੀ ਸਿਖਾਇਆ ਜਾਏਗਾ ਸ਼ੁਰੂ ਤੋਂ ਬੱਚੇ ਨੂੰ, ਤਾਂ ਬੱਚੇ ਦੀ ਪੰਜਾਬੀ 'ਚ ਪਕੜ ਮਜ਼ਬੂਤ ਹੋਵੇਗੀ। ਜਿਸ ਕਰਕੇ ਉਹ ਬੱਚੇ ਨੂੰ ਅਗਰ ਉਸ ਤੋਂ ਮਾਹੌਲ ਦੇ ਨਾਲ ਹੀ ਬੱਚਾ ਜਿਵੇਂ ਜਿਵੇਂ ਬੋਲਾਂਗੇ, ਬੱਚਾ ਜਿਵੇਂ ਆਪਾਂ ਬੋਲਦੇ ਉਵੇਂ ਹੀ ਸਿੱਖਦਾ ਅਤੇ ਬੱਚਾ ਉਸ ਤਰ੍ਹਾਂ ਹੀ ਪੰਜਾਬੀ ਨੂੰ ਅੱਗੇ ਮੁੱਖ ਲੈ ਕੇ ਚੱਲੇਗਾ।
ਹੋਰ ਕੋਈ ਬੋਲੇਗਾ?
ਕਿਸ
ਓਕੇ ਸਰ, ਚਾਲੂ ਨਾ। ਭੈਣ ਜੀ, ਬੱਚਾ 6 ਘੰਟੇ ਲਗਭਗ ਸਕੂਲ ਦੇ ਜਿਹੜਾ ਅੰਡਰ ਰਹਿੰਦਾ ਔਰ 18 ਘੰਟੇ ਜਿਹੜਾ ਬੱਚਾ ਘਰ ਦੇ ਮਾਹੌਲ ਦੇ ਵਿੱਚ ਪਨਪਦਾ। ਛੋਟਾ ਬਰੀਡ ਹੁੰਦਾ, ਪੌਦਾ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਦੇਖੋਗੇ ਅਕਸਰ ਛੋਟੇ ਛੋਟੇ ਬੱਚੇ 12, 14, 15 ਸਾਲ ਦੇ ਜਿਹੜੇ ਕਿ ਗਲਤ ਵਿਸ਼ਿਆਂ ਦੇ ਵਿੱਚ ਪੈ ਜਾਂਦੇ, ਵਿਕਾਰਾਂ ਦੇ ਵਿੱਚ ਪੈ ਜਾਂਦੇ ਨੇ। ਉਸ ਦੇ ਵਿੱਚ ਕਈ ਵੀ ਜਿਹੜੇ ਪੇਰੈਂਟਸ ਹੁੰਦੇ ਨੇ, ਉਹ ਜਿਹੜਾ ਕਿ ਸਕੂਲ ਨੂੰ ਜਿਹੜਾ ਸਿਰ ਰਿਸਪੌਂਸਿਬਿਲਟੀ ਦਿੰਦੇ ਵੀ ਸਾਡਾ ਬੱਚਾ ਸਕੂਲ ਦੇ ਸਿਸਟਮ ਦੇ ਵਿੱਚ ਜ਼ਿਆਦਾ ਗੰਦੇ 'ਚ ਪਲ ਗਿਆ, ਆਪਣੇ ਆਪ ਤੇ ਇੱਕ ਜਿਹੜਾ ਐਲੀਗੇਸ਼ਨ ਜਾਂ ਆਪਣੇ ਆਪ ਨੂੰ ਦਬਾਅ ਚ ਨਹੀਂ ਲਾਉਂਦੇ, ਇਹਦੇ ਵਿੱਚ ਮਾਂ ਪਿਓ ਦਾ ਜ਼ਿਆਦਾ ਤੁਸੀਂ ਡੈਫੀਨਿਟਲੀ ਰੋਲ ਮੰਨਦੇ ਜੇ ਜਾਂ ਸਕੂਲ ਵਾਲੇ ਦਾ ਮੰਨਦੇ, ਇੱਕ ਬੱਚੇ ਦਾ ਵਿਗੜਨਾ?
ਇਹਦੇ ਵਿੱਚ ਅਸੀਂ ਕਹਾਂਗੇ ਕਿ ਮਾਤਾ ਪਿਤਾ ਤੇ ਜਿਹੜਾ ਸਕੂਲ ਹੈਗਾ, ਦੋਨਾਂ ਦੀ ਹੀ ਮਤਲਬ ਬਰਾਬਰੀ ਦਾ ਹੀ ਹੈਗਾ ਕਿ ਕਿਉਂਕਿ ਮਾਤਾ ਪਿਤਾ ਦੇ ਅੱਧਾ ਟਾਈਮ ਤੇ ਬੱਚੇ ਮਾਤਾ ਪਿਤਾ ਵਿੱਚ ਰਹਿੰਦੇ ਨੇ ਤੇ ਅੱਧਾ ਟਾਈਮ ਆਪਣਾ ਸਕੂਲੇ ਦਿੰਦੇ ਨੇ। ਤੇ ਸਕੂਲੇ ਆਪਣੇ ਬੱਚਿਆਂ ਦੇ ਹਾਣ ਦੇ ਬੱਚੇ ਹੁੰਦੇ ਨੇ, ਜਿਨ੍ਹਾਂ ਤੋਂ ਉਹ ਜ਼ਿਆਦਾਤਰ ਖੁਸ਼ ਰਹਿੰਦੇ ਨੇ, ਉਹਨਾਂ ਤੋਂ ਜ਼ਿਆਦਾ ਜ਼ਿਆਦਾ ਸਿੱਖਦੇ ਨੇ। ਤੇ ਇੱਦਾਂ ਹੀ ਤਾਂ ਹੀ ਉਹ ਪਾਤਸ਼ਾਹ ਜੀ ਨੇ ਬਚਨ ਕੀਤਾ ਹੈ ਕਿ ਹਾਂ ਵੀ ਆਪਣੇ ਬੱਚਿਆਂ ਨੂੰ ਤੇ ਆਪਣੇ ਚਾਹੇ ਕਈ ਵੱਡੇ ਵੀ ਹੁੰਦੇ ਆ ਜਿਨ੍ਹਾਂ ਨੂੰ ਮਾਂ ਬੋਲੀ ਪੰਜਾਬੀ ਤੱਕ ਨਹੀਂ ਆਉਂਦੀ, ਤੇ ਉਹਨਾਂ ਨੂੰ ਉਹਦੀ ਕਹਿੰਦੇ ਕਿ ਮਾਂ ਬੋਲੀ ਪੰਜਾਬੀ ਸਿਖਾਓ। ਜਿਵੇਂ ਕਿ ਅੱਜ ਕੱਲ੍ਹ ਸਾਰੇ ਛੋਟੇ ਬੱਚੇ, ਵੱਡੇ ਵੀ ਈਵਨ ਸਾਰੇ ਹੀ ਜਨਵਰੀ ਫਰਵਰੀ ਬੋਲਦੇ ਆ। ਕਿਸੇ ਨੂੰ ਨਹੀਂ ਪਤਾ ਕਿ ਹਾਂ ਵੀ ਆਪਣੇ ਪਹਿਲਾਂ ਦੇਸੀ ਮਹੀਨੇ ਹੁੰਦੇ ਸੀ, ਜਿਵੇਂ ਚੇਤ, ਵਿਸਾਖ, ਜੇਠ, ਹਾੜ ਵਗੈਰਾ, ਠੀਕ ਹੈ। ਹੁਣ ਇੱਦਾਂ ਹੀ ਜਿੱਦਾਂ ਅਸੀਂ ਹੁਣ ਜਿਹੜੇ ਵੀ ਵੀਕ, ਸਾਰੇ ਮਹੀਨੇ, ਹਫ਼ਤੇ ਦੇ ਜਿਹੜੇ ਨਾਮ ਹੈਗੇ ਆ, ਉਹ ਹੁਣ ਅਸੀਂ ਸਾਰੇ ਬੋਲਣ ਲੱਗ ਗਏ ਸੰਡੇ, ਮੰਡੇ। ਹੁਣ ਅੱਜ ਕੱਲ੍ਹ ਬਹੁਤ ਘੱਟ ਲੋਕ ਨੇ ਜਿਹੜੇ ਸੋਮਵਾਰ, ਮੰਗਲਵਾਰ, ਬੁੱਧਵਾਰ ਬੋਲਦੇ ਹੋਣਗੇ।
1% ਵੀ ਨਹੀਂ ਹੋਣਗੇ।
ਹਾਂਜੀ, ਤਾਂ ਹੀ ਤੇ ਇਸੇ ਲਈ ਪਾਤਸ਼ਾਹ ਜੀ ਨੇ ਇਹ ਸ਼ਬਦ ਦੱਸੇ ਹਨ ਤੇ ਪਾਤਸ਼ਾਹ ਜੀ ਜਾਗਰੂਕ ਕਰਨਾ ਚਾਹੁੰਦੇ ਹਨ ਕਿ ਸਾਨੂੰ ਆਪਣੇ ਬੱਚਿਆਂ ਨੂੰ ਆਪਣੀ ਮਾਤ ਭਾਸ਼ਾ ਬੋਲਣੀ ਸਿਖਾਉਣੀ ਚਾਹੀਦੀ ਹੈਗੀ ਹੈ, ਤਾਂ ਜੋ ਅੱਗੇ ਜਾ ਕੇ ਆਪਣੀ ਮਾਤ ਭਾਸ਼ਾ ਲੁਪਤ ਨਾ ਹੋ ਜਾਵੇ।
ਠੀਕ। ਭੈਣ, ਤੁਸੀਂ ਇੱਕ ਮਾਂ ਦੇ ਬਖੂਬੀ ਸਾਨੂੰ ਦੱਸ ਪਾਓਗੇ ਵੀ ਜਿਹੜਾ ਘਰ ਦਾ ਮਾਹੌਲ ਹੈ, ਬੱਚੇ ਨੂੰ ਪੰਜਾਬੀ ਨਾਲ ਆਪਾਂ ਕਿਸ ਤਰੀਕੇ ਨਾਲ ਜੋੜ ਸਕਦੇ ਹਾਂ?
ਹਾਂਜੀ, ਬੱਚੇ ਨੂੰ ਇਸ ਤਰ੍ਹਾਂ ਜੋੜ ਸਕਦੇ ਹਾਂ ਜੀ। ਪਹਿਲਾਂ ਆਪਾਂ ਘਰੇ ਪੰਜਾਬੀ ਸਿਖਾਉਂਦੇ ਹਾਂ ਜੀ, ਹੈ ਨਾ। ਸਕੂਲ ਜਾ ਕੇ ਉਹਨਾਂ ਨੂੰ ਟੀਚਰਾਂ ਹਿੰਦੀ ਪੜ੍ਹਾਉਂਦੀਆਂ ਨੇ, ਉਹਨਾਂ ਨੂੰ ਹਿੰਦੀ ਬੋਲਣੀ ਪੈਂਦੀ ਹੈ ਜੀ। ਜਦੋਂ ਅਸੀਂ ਪੰਜਾਬੀ ਸਮਝਾ ਕੇ ਭੇਜਾਂਗੇ ਘਰੋਂ, ਉੱਥੇ ਜਾ ਕੇ ਉਹ ਹਿੰਦੀ ਬੋਲਣਗੇ, ਉਹ ਹਿੰਦੀ ਤੇ ਪੰਜਾਬੀ ਦੋਨੋਂ ਮਿਕਸ ਕਰ ਦਿੰਦੇ ਨੇ। ਬੱਚੇ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਹਿੰਦੀ ਬੋਲਾਂ ਜਾਂ ਪੰਜਾਬੀ ਬੋਲਾਂ। ਉਹਨਾਂ ਨੂੰ ਇਸ ਕਰਕੇ ਵੀ ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਉਹ ਆਂਹਦੇ ਨੇ ਕਿ ਅਸੀਂ ਕੀ ਕਰ ਸਕਦੇ ਹਾਂ। ਇਸ ਵਿੱਚ ਸਕੂਲ ਵਿੱਚ ਵੀ ਜ਼ਰੂਰੀ ਇੱਕ ਪੰਜਾਬੀ ਦਾ ਟੀਚਰ ਹੋਣਾ ਚਾਹੀਦਾ ਹੈ, ਕਿਉਂਕਿ ਬੱਚੇ ਉਹਦੇ ਵਿੱਚੋਂ ਸਿੱਖਿਆ ਲੈ ਸਕਣ ਕਿ ਸਾਨੂੰ ਘਰੇ ਵੀ ਜਾ ਕੇ ਪੰਜਾਬੀ ਬੋਲਣ ਦੀ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਅਸੀਂ ਹਿੰਦੀ ਵੀ ਸਕੂਲ ਜਾ ਕੇ ਬੋਲ ਸਕੀਏ। ਆਪਣੇ ਹਰਿਆਣਾ ਦੇਸ਼ ਵਿੱਚ ਹਿੰਦੀ ਬਹੁਤ ਜ਼ਿਆਦਾ ਚੱਲ ਰਹੀ ਹੈ, ਆਪਾਂ ਪੰਜਾਬ ਵਿੱਚ ਪੰਜਾਬੀ ਚੱਲ ਰਹੀ ਹੈ। ਇਸ ਕਰਕੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਬੱਚੇ ਤੋਂ ਮਾਂ ਪਿਓ ਤਾਂ ਕਹਿੰਦੇ ਕਿ ਸਾਡੇ ਬੱਚੇ ਪੰਜਾਬੀ ਬੋਲਣ, ਸਕੂਲ ਜਾਂਦੇ ਨੇ ਤੇ ਬੱਚੇ ਕਹਿੰਦੇ ਨੇ, ਮੈਡਮਾਂ ਬੋਲਦੇ ਨੇ ਕਿ ਸਾਡੇ ਬੱਚੇ ਟੀਚਰ ਹਿੰਦੀ ਬੋਲਣ ਜਾਂ ਇੰਗਲਿਸ਼ ਬੋਲਣ। ਉਹਨਾਂ ਨੂੰ ਇਸ ਕਰਕੇ ਬਹੁਤ ਪ੍ਰੋਬਲਮ ਹੁੰਦੀ ਹੈ ਜੀ। ਮਾਂ ਪਿਓ ਤੇ ਆਪਣੇ ਬੱਚਿਆਂ ਨੂੰ ਸਮਝਾਉਂਦੇ ਹੀ ਨੇ, ਪਰ ਸਕੂਲ ਜਾ ਕੇ ਉਹ ਫੇਰ ਆਪਣੀ ਭਾਸ਼ਾ ਭੁੱਲ ਜਾਂਦੇ ਨੇ ਜੀ।
ਬੱਚੇ ਕਨਫਿਊਜ਼ ਹੋ ਜਾਂਦੇ।
ਹਾਂਜੀ, ਉਹ ਕਹਿੰਦੇ ਕਿ ਅਸੀਂ ਹਿੰਦੀ ਬੋਲੀਏ ਜਾਂ ਪੰਜਾਬੀ ਬੋਲੀਏ। ਇਸ ਕਰਕੇ ਉਹਨਾਂ ਨੂੰ ਬਹੁਤ ਮੁਸ਼ਕਲਾਂ ਆ ਜਾਂਦੀਆਂ ਨੇ। ਛੋਟੇ ਬੱਚੇ ਹੁੰਦੇ ਨੇ ਜੀ, ਇਸ ਕਰਕੇ ਜੀ।
ਠੀਕ, ਧੰਨਵਾਦ।
ਹਾਂਜੀ।
ਸਾਨੂੰ ਮਾਣ ਪੰਜਾਬੀ ਤੇ, ਇਹ ਸੀ ਪੰਜ ਦਰਿਆ ਦੀ ਰਾਣੀ, ਲਿਖੀ ਨਾਨਕ ਅਰਜਨ ਨੇ, ਇਸੇ ਵਿੱਚ ਸੀ ਰੱਬੀ ਬਾਣੀ।
ਕਾਦਰ ਯਾਰ ਤੇ ਵਾਰਸ ਨੇ ਚੰਗੀ ਕੀਤੀ ਕਿੱਸਾਕਾਰੀ, ਔਖੀ ਵੇਲੇ ਯਾਦ ਆਇਆ ਤਾਈਓਂ ਆਵਾਜ਼ ਅਮਰਤਾ ਮਾਰੀ। ਸਾਡੇ ਮਨ ਨੂੰ ਭਾਉਂਦੀ ਹੈ ਭਾਵੇਂ ਬੋਲੀਆਂ ਸਾਰੀਆਂ ਮਿੱਠੀਆਂ, ਲਿਖੀਆਂ ਗੁਰੂ ਰਾਮ ਸਿੰਘ ਨੇ ਇਸੇ ਵਿੱਚ ਰੰਗੂਨੋਂ ਚਿੱਠੀਆਂ। ਕੁਰਸੀ ਖਾਤਰ ਲੀਡਰਾਂ ਨੇ ਕੀਤੀ ਇਸ ਦੇ ਨਾਲ ਗਦਾਰੀ, ਦਿੱਲੀ ਤੱਕ ਵੱਜ ਵਿਆ ਕਦੀ ਸੀ ਇਸ ਦੀ ਸਰਦਾਰੀ। ਸਤਿ ਸ੍ਰੀ।
ਮੈਂ ਸੰਗਤ ਨੂੰ ਬਹੁਤ ਬਹੁਤ ਵਧਾਈ ਦੇ ਰਿਹਾ ਜੀ, ਜਿਹੜਾ ਇਹ ਉਪਰਾਲਾ ਕੀਤਾ। ਇਹ ਜਿਹੜਾ ਬੂਟਾ ਹੈਗਾ, ਬੂਟਾ ਤੋਂ ਵੱਡਾ ਹੋ ਕੇ ਦਰਖਤ ਬਣਦਾ ਹੈ। ਦਰਖਤ ਹੈ ਜਿਹੜਾ ਸਾਡਾ ਜੀਵਨ ਹੈ, ਇਹ ਸਾਨੂੰ ਆਕਸੀਜਨ ਦਿੰਦਾ ਤਾਂ ਅਸੀਂ ਇਸ ਸੰਸਾਰ 'ਚ ਜੀ ਰਹੇ ਹਾਂ। ਜੇਕਰ ਆਕਸੀਜਨ ਨਹੀਂ ਤਾਂ ਸਾਡਾ ਜੀਵਨ ਖਤਮ ਹੋ ਜਾਂਦਾ ਹੈ। ਇਸ ਦੀ ਵੈਲਿਊ ਸਾਨੂੰ, ਇਸ ਦਾ ਮੁੱਲ ਤੇ ਸਾਨੂੰ ਪਤਾ ਨਹੀਂ ਲੱਗਦਾ। ਜਦੋਂ ਅਸੀਂ ਹਸਪਤਾਲਾਂ ਦੇ ਵਿੱਚ ਚਲੇ ਜਾਂਦੇ ਹੈਗੇ, ਉਦੋਂ ਪਤਾ ਲੱਗਦਾ ਵੀ ਇਹਨੂੰ ਆਕਸੀਜਨ ਪਾਸਿਓਂ ਦੇਣੀ ਪਈ, ਕ੍ਰਿਤਰਮ ਆਕਸੀਜਨ ਨੂੰ ਕਹਿੰਦੇ ਨੇ, ਔਰ ਉਸ ਦਾ ਮੁੱਲ ਕੀ ਹੈ। ਇੱਕ ਸਿਲੰਡਰ ਦਾ ਜਿਹੜਾ ਚਾਰਜ ਸਾਥੋਂ 2-2 ਹਜ਼ਾਰ ਰੁਪਇਆ, 3-3 ਹਜ਼ਾਰ ਰੁਪਇਆ ਕੀਤਾ ਜਾਂਦਾ, ਤੇ ਜਿਹੜਾ ਇੱਕ ਦਰਖਤ ਆ ਸਾਥੋਂ ਕੋਈ ਮੁੱਲ ਨਹੀਂ ਮੰਗਦਾ, ਇਹ ਸਿਰਫ ਪਿਆਰ ਮੰਗਦਾ। ਇਹਨੂੰ ਪਾਣੀ ਦਿਓ, ਇਹਦੀ ਸਾਂਭ ਸੰਭਾਲ ਕਰੋ, ਇਹ ਸਾਨੂੰ ਜੀਵਨ ਦਿੰਦਾ ਹੈ। ਇਸ ਲਈ ਮੈਂ ਕਹਿੰਦਾ ਵੀ ਜੇ ਦਰਖਤ ਜਿਹੜੇ ਲਾਉਣੇ ਆ, ਉਹ ਉਹਨਾਂ ਦੀ ਪਾਲਣ ਪੋਸ਼ਣ ਕਰਕੇ ਵੱਡਾ ਵੀ ਕਰਿਓ। ਜੇ ਤੁਸੀਂ ਵੱਡਾ ਕਰੋਗੇ, ਉਹਦੇ ਨਾਲ ਤੁਹਾਡਾ ਪ੍ਰੇਮ ਵੀ ਜਾਗੂਗਾ। ਜਦੋਂ ਵੀ ਤੁਸੀਂ ਉਹਦੇ ਕੋਲੇ ਜਾਓਗੇ, ਤੁਸੀਂ ਆਪਣੇ ਬੱਚਿਆਂ ਨੂੰ ਵੀ ਆਖੋਗੇ ਕਿ ਆਹ ਪੌਦਾ ਮੈਂ ਲਾਇਆ। ਇਸ ਲਈ ਪੌਦੇ ਲਾਓ ਵੀ ਤੇ ਉਹਨਾਂ ਨੂੰ ਪ੍ਰੇਮ ਵੀ ਕਰੋ, ਤਾਂ ਪੌਦੇ ਆਪਾਂ ਨੂੰ ਜੀਵਨ ਦਿੰਦੇ ਆ।
ਠੀਕ ਹੈ, ਧੰਨਵਾਦ। ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਹੜਾ ਪੌਦਾ ਹੈ ਨਾ, ਇਹ ਸਾਡੇ ਜੀਵਨ ਦੇ ਵਿੱਚ ਬਹੁਤ ਹੀ ਜ਼ਰੂਰਤੀ ਔਰ ਬਹੁਤ ਮਹੱਤਤਾ ਰੱਖਦਾ ਹੈ, ਕਿਉਂਕਿ ਪੌਦਿਆਂ ਨਾਲ, ਜਿਵੇਂ ਕਿ ਸੂਬਾ ਜੀ ਨੇ ਗੱਲ ਕੀਤੀ ਹੈ, ਇਹ ਵੱਡਾ ਹੋ ਕੇ ਸਾਨੂੰ ਇੰਨੀ ਆਕਸੀਜਨ ਦਿੰਦਾ ਹੈ ਵੀ ਜਿਹੜੀ ਸਾਨੂੰ ਬਹੁਤ ਹੀ ਜ਼ਰੂਰੀ ਹੈਗੀ। ਪਰ ਆਕਸੀਜਨ ਤੋਂ ਬਗੈਰ ਤਾਂ ਕਿਸੇ ਕੰਮ ਦਾ ਹੀ ਨਹੀਂ ਇਨਸਾਨ ਹੈਗਾ। ਤੇ ਉੱਥੇ ਆਪਾਂ ਜਾ ਕੇ ਹਸਪਤਾਲਾਂ ਦੇ ਵਿੱਚ ਇੰਨੇ ਇੰਨੀ ਮਹਿੰਗੀ ਆਕਸੀਜਨ ਲੈਣ ਤੋਂ ਬਾਵਜੂਦ ਵੀ ਆਪਾਂ ਨੂੰ ਨਹੀਂ ਮਿਲਦੀ। ਇਹ ਪ੍ਰਕਿਰਤੀ ਨੇ, ਪਰਮੇਸ਼ਰ ਨੇ ਇਹੋ ਜਿਹੀ ਚੀਜ਼ ਬਣਾਈ ਹੈ ਪੌਦਿਆਂ ਨੂੰ, ਜਿਹੜੀ ਕਿ ਕਿਸੇ ਗਰੀਬ ਨੂੰ, ਅਮੀਰ ਨੂੰ ਕੋਈ ਨਹੀਂ ਵਹਿੰਦਾ, ਸਭ ਨੂੰ ਇੱਕੋ ਜਿਹੀ ਹੀ ਆਕਸੀਜਨ ਵੰਡਦਾ ਹੈਗਾ। ਇਸ ਕਰਕੇ ਸਾਨੂੰ ਪੌਦੇ ਲਾਣੇ ਬਹੁਤ ਹੀ ਜ਼ਰੂਰੀ ਨੇ। ਪੌਦੇ ਲਾ ਕੇ ਵਾਤਾਵਰਨ ਅਸੀਂ ਸ਼ੁੱਧ ਬਣਾਈਏ ਔਰ ਘਰਾਂ ਦੇ ਵਿੱਚ ਲਾਈਏ, ਔਰ ਲਾ ਕੇ ਇਹਨਾਂ ਨੂੰ ਇਹ ਨਹੀਂ ਆਪਾਂ ਇਹਨਾਂ ਨੂੰ ਦੇਖਣਾ ਨਹੀਂ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪਾਲਣਾ ਹੈ ਵੀ ਜਿਸ ਤਰ੍ਹਾਂ ਆਪਣੇ ਆਪਣੇ ਬੱਚਿਆਂ ਨੂੰ ਪਾਲਦੇ ਹਾਂ ਜਾਂ ਆਪਣੇ ਮਾਂ ਪਿਓ ਨੂੰ ਪਾਲਦੇ ਹਾਂ, ਇਸ ਤਰ੍ਹਾਂ ਆਪਾਂ ਨੂੰ ਦਰਖਤ ਇਹ ਪਾਲਣਾ ਚਾਹੀਦਾ। ਉਹ ਪਾਲਾਂਗੇ, ਉਹ ਆਪਾਂ ਵੱਡਾ ਹੋਵੇਗਾ, ਉਹ ਖੁਦ ਆਪਣੇ ਤੋਂ ਬਾਅਦ ਕਈਆਂ ਨੂੰ ਆਕਸੀਜਨ ਦੇਵੇਗਾ ਤੇ ਉਹ ਆਕਸੀਜਨ ਦੇ ਨਾਲ ਸਾਰਾ ਵਾਤਾਵਰਨ ਸਹੀ ਹੋਵੇਗਾ। ਇਸ ਕਰਕੇ ਸਾਰੀ ਸਾਧ ਸੰਗਤ ਅੱਗੇ ਸ੍ਰੀ ਸਤਿਗੁਰੂ ਦਲੀਪ ਸਿੰਘ ਦੇ ਹੁਕਮ ਅਨੁਸਾਰ ਇਹ ਅਰਜ਼ ਹੈ ਕਿ ਘਰ ਘਰ ਦੇ ਵਿੱਚ ਬੂਟੇ, ਬਾਗਾਂ ਦੇ ਵਿੱਚ ਬੂਟੇ, ਘਰਾਂ 'ਚ, ਪੈਲੀਆਂ 'ਚ, ਜਿੱਥੇ ਵੀ ਆਪਣੀ ਜਗ੍ਹਾ ਹੈਗੀ ਹੈ, ਇਹਨਾਂ ਨੂੰ ਲਾ ਕੇ ਆਪਣਾ ਵਾਤਾਵਰਨ ਸ਼ੁੱਧ ਬਣਾਈਏ ਤੇ ਸਾਰੀ ਸੰਗਤ, ਜਿੰਨੇ ਵੀ ਇੱਥੇ ਆਪਣੀ ਇੱਥੇ ਸੰਸਾਰ ਤੇ ਲੋਕ ਨੇ, ਉਹਨਾਂ ਸਾਰਿਆਂ ਨੂੰ ਇਹ ਜਿਹੜੀ ਇਹ ਸ਼ੁੱਧ ਆਕਸੀਜਨ ਮਿਲੇ ਤੇ ਸਾਰੇ ਹੀ ਸੁਖੀ ਜੀਵਨ ਕਰ ਕਰਨ ਤੇ ਸਭ ਦੀ ਜੈ ਜੈਕਾਰ ਹੋਵੇ।
ਤੁਸੀਂ ਦੇਖਿਆ ਕਿ ਇੱਥੇ ਲਗਭਗ 8000 ਦੇ ਕਰੀਬ ਜਿਹੜੇ ਕਿ ਇੱਥੇ ਪੇੜ ਪੌਦੇ ਵੀ ਵੰਡੇ ਗਏ। ਔਰ ਸਾਥੀਓ, 2021 ਦੇ ਵਿੱਚ ਤੁਸੀਂ ਦੇਖਿਆ ਸੀ ਜਦੋਂ ਕਰੋਨਾ ਆਇਆ ਸੀ, ਪੂਰੇ ਵਰਲਡ ਦੇ ਵਿੱਚ ਉਹਨੇ ਤਹਿਲਕਾ ਮਚਾਤਾ ਸੀਗਾ। ਇਹ ਜਿਹੜੀ ਆਕਸੀਜਨ ਦਾ ਉਸ ਟਾਈਮ ਤੇ ਪਤਾ ਲੱਗਾ ਸੀ ਵੀ ਆਕਸੀਜਨ ਦਾ ਕੀ ਮੁੱਲ ਹੈ ਔਰ ਕੀ ਵੈਲਿਊ ਹੈ। ਔਰ ਹਰ ਇਨਸਾਨ ਨੂੰ ਚਾਹੀਦਾ ਕਿ ਆਪਣੇ ਜੀਵਨ ਦੇ ਵਿੱਚ ਇੱਕ ਤੋਂ ਲੈ ਕੇ ਪੰਜ ਪੌਦੇ ਜ਼ਰੂਰ ਲਗਾਵੇ। ਔਰ ਸਾਥੀਓ, ਜ਼ਿਆਦੀਆਂ ਗੱਲਾਂ ਨਾ ਕਰਦਾ ਹਾਂ, ਮੈਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ। ਗੁਰਮੇਜ ਸਿੰਘ, DOL MEDIA HARYANA। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।